ਸੜਕ ਹੈ ਜਿੱਥੇ ਅਸੀਂ ਤੁਰ ਰਹੇ ਹਾਂ, ਇਹ ਸੜਕ ਹੈ, ਇਹ ਪੁਲ ਬਣਿਆ ਹੋਇਆ ਸੀਗਾ। ਇਹ ਪੁਲ ਦੇ ਉੱਤੋਂ ਦੀ ਲੋਕ ਹੁਣ ਜਾ ਰਹੇ ਹੈ। ਦਰਿਆ ਪੁਲ ਦੇ ਪਾਰ ਹੁਣ ਪੁਲ ਦੇ ਉੱਤੋਂ ਦੀ ਲੰਘ ਰਿਹਾ ਹੈ। ਕਹਾਵਤ ਹੁੰਦੀ ਸੀ ਕਿ ਪਾਣੀ ਪੁਲਾਂ ਦੇ ਹੇਠੋਂ ਲੰਘਦਾ, ਪਾਣੀ ਪੁਲ ਦੇ ਉੱਤੋਂ ਲੰਘ ਰਿਹਾ ਹੈ। ਔਰ ਇਹ ਜ਼ਿੰਦਗੀ ਦਾ, ਲਾਈਫ ਦਾ ਰਿਸਕ ਲੈ ਕੇ ਲੋਕ ਜਾ ਰਹੇ, ਕਿਉਂਕਿ ਇਹ ਦਰਿਆ ਹੈ ਜਿਹੜਾ, ਆਹ ਵੀ ਦਰਿਆ ਹੈ, ਸੱਜੇ ਹੱਥ ਖੱਬੇ ਹੱਥ ਦਰਿਆ ਦਾ ਪਾਣੀ ਪੁਲ ਦੇ ਉੱਤੋਂ ਦੀ ਹੈ ਔਰ ਅਸੀਂ ਉੱਤੋਂ ਦੀ ਇਸ ਕਰਕੇ ਜਾ ਰਹੇ ਹਾਂ ਕਿ ਅੱਗੇ ਉਹ ਬੇੜੀ ਖੜੀ ਹੈ, ਤੁਸੀਂ ਦੇਖੋ ਤਾਂ ਬੇੜੀ 'ਚ ਬੈਠ ਕੇ ਲੋਕ ਅੱਗੇ ਜਾ ਰਹੇ ਨੇ। ਆਹ ਤਸਵੀਰ ਜ਼ਰੂਰ ਦਿਖਾਓ, ਇਹ ਸਾਰੀ ਪਿੰਡ ਦੀ ਜ਼ਮੀਨ ਹੈ। ਇਹ ਸਾਰਾ ਕੁਝ ਤਬਾਹ ਹੋਇਆ, ਪਿੰਡ ਦੀ ਜ਼ਮੀਨ ਹੈ ਅਜੇ, ਕਿਉਂਕਿ ਅਜਨਾਲੇ ਵਾਲੇ ਪਾਸੇ ਜ਼ਿਆਦਾ ਫੋਕਸ ਹੈ ਤਾਂ ਲੋਕ, ਸਟਾਰਸ, ਐਕਟਰ ਸਾਰੇ ਉਧਰ ਹੈ, ਤਾਂ ਉੱਥੇ ਪਾਣੀ ਕਿਉਂਕਿ ਨੀਵਾਂ ਆ ਗਿਆ, ਇਹ ਲੱਗ ਰਿਹਾ ਕਿ ਸ਼ਾਇਦ ਕੁਝ ਨਹੀਂ, ਹੁਣ ਹਾਲਾਤ ਬਿਹਤਰ ਨੇ, ਪਰ ਇੱਥੇ ਆ ਕੇ ਪਤਾ ਲੱਗਦਾ ਕਿ ਹਾਲਾਤ ਬਹੁਤ ਮਾੜੇ।
5 ਕਿਲੋਮੀਟਰ ਤੱਕ, ਪਾਕਿਸਤਾਨ ਤੱਕ 10 ਕਿਲੋਮੀਟਰ ਤੱਕ ਪਾਣੀ ਪਾਣੀ ਹੈ।
ਪਾਕਿਸਤਾਨ ਤੱਕ ਪਾਣੀ?
ਪਾਣੀ ਹੈ, ਸਭ ਪਾਣੀ ਪਾਣੀ ਹੈ ਜੀ।
ਇੱਥੋਂ ਪਾਕਿਸਤਾਨ ਕਿੰਨੀ ਦੂਰ ਹੈ?
ਇੱਥੋਂ ਅੱਗੇ ਰਹਿ ਗਿਆ ਕਮ ਸੇ ਕਮ 3-4 ਕਿਲੋਮੀਟਰ ਹੀ ਹੈ ਬਸ।
ਕਿੰਨੇ ਦਿਨ ਹੋ ਗਏ ਘਰ ਨਹੀਂ ਗਏ ਤੁਸੀਂ?
ਕਾਫੀ ਦਿਨ ਹੋ ਗਏ ਜੀ, ਘੱਟ ਤੋਂ ਘੱਟ ਵੀ 15 ਤੋਂ 20 ਦਿਨ ਹੋ ਗਏ, ਮਤਲਬ ਸਾਨੂੰ ਇਸ ਪਾਣੀ ਨਾਲ ਜੂਝਦਿਆਂ ਨੂੰ। ਹਾਂ। ਤੇ ਇਸ ਤੋਂ ਪਹਿਲਾਂ ਮਤਲਬ 2 ਮਹੀਨੇ ਹੋ ਗਏ ਪਾਣੀ ਟੋਟਲ ਚੱਲਦਿਆਂ ਨੂੰ। ਜਦੋਂ ਤੋਂ ਸਾਡੇ ਘਰਾਂ 'ਚ ਪਾਣੀ ਵੜਿਆ, 20 ਤੋਂ 25 ਦਿਨ ਹੋ ਗਏ, ਅਸੀਂ ਘਰਾਂ ਦੇ ਵਿੱਚ ਹੀ ਹਾਂ, ਨਾ ਇੱਧਰ ਆ ਸਕਦੇ ਤੇ ਨਾ ਉੱਧਰ ਜਾ ਸਕਦੇ ਜੀ।
ਘਰਾਂ ਦਾ ਨੁਕਸਾਨ ਕਿੰਨਾ ਕੁ?
ਘਰਾਂ ਦਾ ਨੁਕਸਾਨ ਹੋਇਆ ਜੀ। ਹੋਈ ਜਾਂਦਾ ਜੀ, ਬਹੁਤ ਜ਼ਿਆਦਾ ਹੋ ਗਿਆ।
ਸਾਰਿਆਂ ਦੇ ਘਰਾਂ ਦੇ ਵਿੱਚ ਸੇਮ ਆ ਗਈ ਥੱਲੋਂ। ਸਾਰਿਆਂ ਦੇ ਫਰਸ਼ ਉਖੜ ਚੁੱਕੇ ਨੇ। ਸਾਰੇ ਥੱਲੋਂ ਪਾਣੀ ਜਿਹੜਾ ਕਾਫੀ ਦਿਨਾਂ ਦਾ ਚੱਲ ਰਿਹਾ, 22 ਤੋਂ 23 ਦਿਨ ਦਾ।
ਕਾਵਾਂ ਵਾਲੀ ਪੱਤਨ ਤੇ ਮੌਜੂਦ ਹਾਂ। ਲੋਕ ਮੌਜਮ ਤੇ, ਜਿਹੜਾ ਮੌਜਮ ਇੱਕ ਪਿੰਡ ਹੈ, ਉੱਥੇ ਇੱਕ ਕੈਂਪ ਸਥਾਪਿਤ ਕੀਤਾ ਗਿਆ, ਉਸ ਕੈਂਪ ਦੇ ਵਿੱਚ ਗਏ ਨੇ। ਇੱਧਰ ਸੱਜੇ ਹੱਥ ਦਰਿਆ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਮੈਨੂੰ ਨਾ ਫੋਲੋ ਕਰਨ, ਤਸਵੀਰਾਂ ਦਿਖਾਉਣ ਦਰਸ਼ਕਾਂ ਨੂੰ ਕਿ ਪਿੰਡ ਦੇ ਲੋਕ ਜਿਹੜੇ ਨੇ ਉਹ ਮੌਜਮ ਜਿਹੜਾ ਕੈਂਪ ਬਣਿਆ ਉਹਦੇ ਵਿੱਚ ਸ਼ਿਫਟ ਕੀਤੇ ਗਏ ਸੀ। ਔਰ ਲੋਕ ਹੁਣ ਆਪੋ ਆਪਣੇ ਘਰਾਂ ਦਾ, ਕਿਉਂਕਿ 10-10 ਦਿਨ ਹੋ ਗਏ ਆਲਮੋਸਟ ਇਹ ਘਰ ਨੂੰ ਨਹੀਂ ਗਏ ਆਪਦੇ ਲੋਕ। ਔਰ ਇਹ ਦਰਿਆ ਦੇ ਵਿੱਚ ਅਸੀਂ ਸੜਕ ਦੇ ਉੱਤੇ ਆ, ਇਹ ਸੜਕ ਹੈ ਜਿੱਥੇ ਅਸੀਂ ਤੁਰ ਰਹੇ ਹਾਂ, ਇਹ ਸੜਕ ਹੈ, ਇਹ ਪੁਲ ਬਣਿਆ ਹੋਇਆ ਸੀਗਾ, ਇਹ ਪੁਲ ਦੇ ਉੱਤੋਂ ਦੀ ਲੋਕ ਹੁਣ ਜਾ ਰਹੇ ਹੈ। ਔਰ ਅੱਗੇ ਬੇੜੀ ਹੈ, ਬੇੜੀ ਦੇ ਵਿੱਚ ਬੈਠ ਕੇ ਜਾਇਆ ਜਾਂਦਾ। ਤਾਂ ਇਹ ਦਰਿਆ ਪੁਲ ਦੇ ਪਾਰ ਹੁਣ ਪੁਲ ਦੇ ਉੱਤੋਂ ਦੀ ਲੰਘ ਰਿਹਾ ਹੈ। ਕਹਾਵਤ ਹੁੰਦੀ ਸੀ ਕਿ ਪਾਣੀ ਪੁਲਾਂ ਦੇ ਹੇਠੋਂ ਲੰਘਦਾ, ਪਾਣੀ ਪੁਲ ਦੇ ਉੱਤੋਂ ਲੰਘ ਰਿਹਾ ਹੈ। ਔਰ ਇਹ ਸਥਿਤੀ ਇਹ ਬਣੀ ਹੈ ਕਿ ਲੋਕ ਕਈ ਕਈ ਦਿਨਾਂ ਤੋਂ ਆਪਣੇ ਘਰ ਨਹੀਂ ਗਏ। ਪਾਣੀ ਦਾ ਪ੍ਰੈਸ਼ਰ ਹਾਲੇ ਵੀ
ਦੱਬ ਕੇ, ਪੈਰ ਨੱਪ ਕੇ ਪੂਰਾ।
ਅੱਛਾ, ਜ਼ਿਆਦਾ ਇੱਥੇ ਔਰ ਸਪੀਡ ਜ਼ਿਆਦਾ ਹੈ। ਤੇ ਬਾਈ, ਨੁਕਸਾਨ ਕਿੰਨਾ ਕੁ ਹੈ?
ਜੀ, ਬਹੁਤ ਨੁਕਸਾਨ ਹੋ ਚੁੱਕਿਆ ਜੀ।
ਬਹੁਤ ਜ਼ਿਆਦਾ।
ਹਾਂਜੀ, ਬਹੁਤ ਜ਼ਿਆਦਾ ਜੀ।
ਔਰ ਇਹ ਜ਼ਿੰਦਗੀ ਦਾ, ਲਾਈਫ ਦਾ ਰਿਸਕ ਲੈ ਕੇ ਲੋਕ ਜਾ ਰਹੇ, ਕਿਉਂਕਿ ਇਹ ਦਰਿਆ ਹੈ ਜਿਹੜਾ, ਆ ਵੀ ਦਰਿਆ ਹੈ, ਸੱਜੇ ਹੱਥ ਖੱਬੇ ਹੱਥ ਦਰਿਆ ਦਾ ਪਾਣੀ ਪੁਲ ਦੇ ਉੱਤੋਂ ਦੀ ਹੈ ਔਰ ਅਸੀਂ ਉੱਤੋਂ ਦੀ ਇਸ ਕਰਕੇ ਜਾ ਰਹੇ ਹਾਂ ਕਿ ਅੱਗੇ ਉਹ ਬੇੜੀ ਖੜੀ ਹੈ, ਤੁਸੀਂ ਦੇਖੋ ਤਾਂ ਬੇੜੀ 'ਚ ਬੈਠ ਕੇ ਲੋਕ ਅੱਗੇ ਜਾ ਰਹੇ ਨੇ। ਔਰ ਇਹ ਮੁਸ਼ਕਲ ਹਾਲਾਤਾਂ ਦੇ ਵਿੱਚ ਜਿੱਥੇ ਕਿੰਨੇ ਦਿਨ ਹੋ ਗਏ ਘਰ ਨਹੀਂ ਗਏ ਤੁਸੀਂ?
ਕਾਫੀ ਦਿਨ ਹੋ ਗਏ ਜੀ, ਘੱਟ ਤੋਂ ਘੱਟ ਵੀ 15 ਤੋਂ 20 ਦਿਨ ਹੋ ਗਏ ਮਤਲਬ ਸਾਨੂੰ ਇਸ ਪਾਣੀ ਨਾਲ ਜੂਝਦਿਆਂ ਨੂੰ। ਤੇ ਇਸ ਤੋਂ ਪਹਿਲਾਂ ਮਤਲਬ 2 ਮਹੀਨੇ ਹੋ ਗਏ ਪਾਣੀ ਟੋਟਲ ਚੱਲਦਿਆਂ ਨੂੰ। ਜਦੋਂ ਤੋਂ ਸਾਡੇ ਘਰਾਂ 'ਚ ਪਾਣੀ ਵੜਿਆ, 20 ਤੋਂ 25 ਦਿਨ ਹੋ ਗਏ, ਅਸੀਂ ਘਰਾਂ ਦੇ ਵਿੱਚ ਹੀ ਆ, ਨਾ ਇੱਧਰ ਆ ਸਕਦੇ ਤੇ ਨਾ ਉੱਧਰ ਜਾ ਸਕਦੇ ਜੀ।
ਔਰ ਪਾਣੀ ਦੀ ਇੰਨੀ ਸਪੀਡ ਹੈ?
ਹਾਂਜੀ ਹਾਂਜੀ, ਇੰਨੀ ਸਪੀਡ ਹੈ ਜੀ।
ਪਾਣੀ ਦੀ ਸਪੀਡ ਨਹੀਂ ਘਟੀ ਇੰਨੇ ਦਿਨਾਂ?
ਨਹੀਂ ਘਟੀ ਜੀ, ਨਹੀਂ ਘਟੀ, ਬਸ ਥੋੜਾ ਬਹੁਤਾ ਘਟਿਆ ਜੀ, ਪ੍ਰੋਪਰ ਨਹੀਂ ਘਟਿਆ ਜਿੰਨਾ ਘਟਣਾ ਚਾਹੀਦਾ ਹੈ, ਮਤਲਬ ਰਾਹਤ ਮਿਲੇ ਲੋਕਾਂ ਨੂੰ।
ਇੱਥੋਂ ਤੱਕ ਚੱਲਦਾ ਰਿਹਾ?
ਹਾਂਜੀ, ਹਾਂਜੀ।
ਹੁਣ ਥੋੜਾ ਘਟਿਆ, ਫੁੱਟ ਕੁ ਘਟ ਗਿਆ ਹਨਾ?
ਹਾਂਜੀ ਹਾਂਜੀ, ਫੁੱਟ ਤੋਂ ਘਟਿਆ।
ਪਰ ਇਹ ਸਾਰਾ ਨੁਕਸਾਨ ਜਿਹੜਾ ਤੁਸੀਂ ਦੇਖੋ, ਜਿਵੇਂ ਹੁਣ ਆਹ ਪੁਲ ਪਹਿਲਾਂ ਹੀ ਟੁੱਟਿਆ ਹੋਇਆ ਸੀਗਾ ਜਿਹੜਾ ਪਿੱਛੇ, ਕਿ ਹੁਣ ਟੁੱਟਿਆ?
ਨਹੀਂ, ਹੁਣ ਕਾਫੀ ਜ਼ਿਆਦਾ ਟੁੱਟਿਆ, ਪਹਿਲਾਂ ਥੋੜਾ ਬਹੁਤਾ ਸੀ, ਹੁਣ ਕਾਫੀ ਜ਼ਿਆਦਾ ਟੁੱਟਿਆ ਜੀ।
ਤੁਹਾਨੂੰ ਤਾਂ ਸਾਰਿਆਂ ਨੂੰ ਤੈਰਨਾ ਆਉਂਦਾ ਹੋਣਾ।
ਹਾਂਜੀ, ਲਗਭਗ ਘਣੇ ਪਿੰਡਾਂ ਵਾਲੇ ਤੈਰ ਜਾਂਦੇ ਆ। ਹਾਂਜੀ, ਕਿਉਂਕਿ ਬਜ਼ੁਰਗ ਸਾਡੇ ਇੱਥੋਂ ਪੁਰਾਣੇ ਆ ਜੀ, ਉਹਨਾਂ ਤੋਂ ਹੀ ਬਸ ਸਾਨੂੰ ਵੀ ਮਾੜਾ ਮੋਟਾ ਵੱਲ ਆ ਗਿਆ ਜੀ।
ਤੇ ਘਰ ਘੁਰ ਕਿੰਨੇ ਕੁ ਡਿੱਗੇ ਆ, ਛੱਤਾਂ, ਘਰ ਕਿੰਨੇ ਕੁ ਡਿੱਗੇ ਆ?
ਕਾਫੀ ਨੁਕਸਾਨ ਹੋਇਆ ਜੀ, ਕਾਫੀ ਜ਼ਿਆਦਾ, ਕਿਉਂਕਿ ਪਿੰਡਾਂ ਦੇ ਵਿੱਚ 20 ਤੋਂ 25% ਘਰ ਡਿੱਗੇ ਆ, ਤਰੇੜਾਂ ਪੈ ਗਈਆਂ ਘਰਾਂ 'ਚ।
ਤਸਵੀਰ ਜ਼ਰੂਰ ਦਿਖਾਓ, ਇਹ ਸਾਰੀ ਪਿੰਡ ਦੀ ਜ਼ਮੀਨ ਹੈ ਇਹ। ਇਹ ਸਾਰਾ ਕੁਝ ਤਬਾਹ ਹੋਇਆ, ਪਿੰਡ ਦੀ ਜ਼ਮੀਨ ਹੈ ਅਜੇ, ਕਿਉਂਕਿ ਅਜਨਾਲੇ ਵਾਲੇ ਪਾਸੇ ਜ਼ਿਆਦਾ ਫੋਕਸ ਹੈ, ਤਾਂ ਲੋਕ, ਸਟਾਰਸ, ਐਕਟਰ ਸਾਰੇ ਉਧਰ ਹੈ, ਤਾਂ ਉੱਥੇ ਪਾਣੀ ਕਿਉਂਕਿ ਨੀਵਾਂ ਆ ਗਿਆ, ਇਹ ਲੱਗ ਰਿਹਾ ਕਿ ਸ਼ਾਇਦ ਕੁਝ ਨਹੀਂ, ਹੁਣ ਹਾਲਾਤ ਬਿਹਤਰ ਨੇ, ਪਰ ਇੱਥੇ ਆ ਕੇ ਪਤਾ ਲੱਗਦਾ ਕਿ ਹਾਲਾਤ ਬਹੁਤ ਮਾੜੇ ਹੈ। ਕੈਮਰਾਮੈਨ ਨੂੰ ਕਹੂੰਗਾ ਕਿ ਬਾਂਹ ਫੜ ਕੇ ਇੱਕ ਦੂਜੇ ਦੀ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਔਰ ਇੰਨੀ ਤੇਜ਼ੀ ਦੇ ਨਾਲ ਵਗ ਰਹੇ ਪਾਣੀ ਦੇ ਵਿੱਚ ਕਈ ਵਾਰੀ ਪੈਰ ਜਿਹੜਾ ਹੈ ਉਹ ਚੱਕਿਆ ਜਾਂਦਾ ਹੈ ਔਰ ਮੁਸ਼ਕਲ ਬਣ ਜਾਂਦੀ ਹੈ ਫਿਰ, ਕਿਉਂਕਿ ਤੈਰਨਾ ਵੀ।
ਅੱਗੇ 5 ਕਿਲੋਮੀਟਰ ਤੱਕ, ਪਾਕਿਸਤਾਨ ਤੱਕ 10 ਕਿਲੋਮੀਟਰ ਤੱਕ ਪਾਣੀ ਪਾਣੀ ਹੈ।
ਪਾਕਿਸਤਾਨ ਤੱਕ ਪਾਣੀ?
ਪਾਣੀ ਹੈ, ਸਭ ਪਾਣੀ ਪਾਣੀ ਹੈ ਜੀ।
ਇੱਥੋਂ ਪਾਕਿਸਤਾਨ ਕਿੰਨੀ ਦੂਰ ਹੈ?
ਇੱਥੋਂ ਅੱਗੇ ਰਹਿ ਗਿਆ ਕਮ ਸੇ ਕਮ 3-4 ਕਿਲੋਮੀਟਰ ਹੀ ਹੈ ਬਸ। ਅੱਗੋਂ ਜਿੱਥੋਂ ਪਿੰਡ ਆਪਾਂ ਚੱਲੇ ਆ, ਉੱਥੋਂ 2 ਕਿਲੋਮੀਟਰ ਰਹਿ ਜਾਏਗਾ। ਬਹੁਤ ਜ਼ਿਆਦਾ ਪਾਣੀ ਹੋ ਗਿਆ ਅੱਗੇ, ਪਾਕਿਸਤਾਨ ਦਾ ਐਂਡ ਤੱਕ ਪਾਣੀ ਪਾਣੀ ਹੈ, ਸਾਰੀਆਂ ਫਸਲਾਂ ਖਰਾਬ ਨੇ।
ਇਹ ਫਿਰ ਬੇੜੀ ਕਿਹਨੇ ਦਿੱਤੀ ਹੈ ਇਹ?
ਇਹ ਬੇੜੀ ਤਾਂ ਇੱਥੋਂ ਮਿਲੀ ਹੈ, ਸੋਹਣਾ ਸਾਹਿਬ ਵੱਲੋਂ, ਪ੍ਰਸ਼ਾਸਨ ਵੱਲੋਂ ਹੀ ਮਿਲੀ ਹੈ।
ਅੱਛਾ, ਪ੍ਰਸ਼ਾਸਨ ਨੇ ਦਿੱਤੀ ਹੋਈ ਹੈ। ਇੱਕ ਮੋਟਰ ਵਾਲੀਆਂ ਬੋਟਸ ਚੱਲ ਰਹੀਆਂ, ਇਹ ਸਿੰਪਲ ਹੈ, ਦੂਜੀ ਹੈ, ਹਨਾ?
ਇਹ ਉਹ NDRF ਦੀਆਂ ਬੋਟ ਚੱਲ ਰਹੀਆਂ ਨੇ, ਇਹ ਪਿੰਡ ਦੇ ਇੱਕ ਇੱਕ ਪਿੰਡ ਨੂੰ ਮਿਲੀ ਹੈ ਬੋਟ।
ਤੁਹਾਡੇ ਪਿੰਡ ਦਾ ਨਾਂ ਕੀ ਹੈ?
ਝੰਗੜ ਭੈਣੀ ਜੀ।
ਝੰਗੜ ਭੈਣੀ ਦਾ ਨੁਕਸਾਨ ਕਿੰਨਾ ਕੁ ਹੈ ਜਿਹੜਾ ਫਸਲਾਂ ਦਾ ਨਹੀਂ, ਫਸਲਾਂ ਤਾਂ ਸਾਰੀਆਂ ਹੀ ਤਬਾਹ ਹੋ ਗਈਆਂ 100% ਹੀ ਮੇਰੇ ਖਿਆਲ।
ਹਾਂਜੀ, ਕਾਫੀ ਜ਼ਿਆਦਾ ਨੁਕਸਾਨ ਹੋ ਘਰਾਂ ਦਾ ਨੁਕਸਾਨ ਹੋਈ ਜਾਂਦਾ ਜੀ, ਬਹੁਤ ਜ਼ਿਆਦਾ ਹੋ ਗਿਆ।
ਘਰਾਂ ਦਾ ਨੁਕਸਾਨ ਕਿੰਨਾ ਕੁ ਹੈ?
ਸਾਰਿਆਂ ਦੇ ਘਰਾਂ ਦੇ ਵਿੱਚ ਸੇਮ ਆ ਗਈ ਥੱਲੋਂ, ਸਾਰਿਆਂ ਦੇ ਫਰਸ਼ ਉਖੜ ਚੁੱਕੇ ਨੇ ਸਾਰੇ। ਥੱਲੋਂ ਪਾਣੀ ਜਿਹੜਾ ਕਾਫੀ ਦਿਨਾਂ ਦਾ ਚੱਲ ਰਿਹਾ, 22 ਤੋਂ 23 ਦਿਨ ਦਾ, ਤੇ ਉਸ ਕਾਰਨ ਉਹ ਜਿਹੜਾ ਸਾਰਾ ਜਿਹੜਾ ਫਰਸ਼ ਵੀ ਖਰਾਬ ਹੋ ਗਏ।
ਜਿਵੇਂ ਜਿਵੇਂ ਪਾਣੀ ਸੁੱਕੇਗਾ, ਉਸ ਤਰ੍ਹਾਂ ਜ਼ਿਆਦਾ ਨੁਕਸਾਨ ਹੁੰਦਾ ਜਾਏਗਾ।
ਸੋ ਇਹ ਬੜੀ ਵੱਡੀ ਮੁਸੀਬਤ ਇਹਨਾਂ ਲੋਕਾਂ ਵਾਸਤੇ ਬਣੀ ਹੈ। ਇਹ ਦਿੱਕਤ ਜਿਹੜੀ ਹੈ ਇਹ ਅਜੇ ਵੀ। ਬਾਈ, ਇਹ ਤੁਰ ਕੇ ਚੱਲੇ ਆ ਬਾਈ ਹੁਣੇ? ਇਹ ਕਿ ਉਹ ਦੂਜੀ ਬੇੜੀ ਤੇ ਜਾਣਗੇ ਅਗਲੀ ਤੇ?
ਰਾਮ ਸਿੰਘ ਵਾਲੀ ਪੈਣੀ।
ਉਹ ਰਾਮ ਸਿੰਘ ਬੇਣੀ ਪਿੰਡ ਨੂੰ ਜਾਵੇ।
ਅੱਛਾ, ਉਹ ਹੋਰ ਪਿੰਡ ਨੂੰ ਜਾਊਗੀ। ਤੇ ਤੁਹਾਡਾ ਪਿੰਡ ਕਿੰਨੀ ਦੂਰ ਹੈ ਇੱਥੋਂ?
ਸਾਡਾ ਇੱਥੋਂ ਤਾਂ 2.5 ਕਿਲੋਮੀਟਰ ਪੈਂਦਾ ਸੜਕੋਂ ਸੜਕ। ਹਾਂ, ਇੱਥੋਂ ਸਾਹਮਣੇ ਥੋੜਾ ਨੇੜਾ ਪੈ ਜਾਏਗਾ ਬੇੜੀ ਤੇ ਆਪਾਂ ਨੂੰ।
ਅੱਛਾ, ਉਹ ਸਾਹਮਣੇ ਹੀ ਹੈ।
ਹਾਂਜੀ ਹਾਂਜੀ।
ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ Simranjotsinghmakkar, SMTV, Fazilka.